ਕੀ ਫਾਇਦਾ ਏ ਉਹਨਾਂ ਪੁੱਤਾਂ ਦਾ, ਕੀ ਫਾਇਦਾ ਏ ਉਹਨਾਂ ਪੁੱਤਾਂ ਦਾ, ਰੁਲਣ ਜਿਨ੍ਹਾਂ ਦੇ ਪਿਓ। ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ, ਭਾਵੇਂ ਧੀਆਂ ਦੇ ਦੇਈਂ ਦੋ। ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ, ਭਾਵੇਂ ਧੀਆਂ ਦੇ ਦੇਈਂ ਦੋ। ਮਾਂ ਨੂੰ ਮਾਰੇ ਘਰੋਂ ਧੱਕੇ ਤੇ ਪਿਓ ਦੀ ਫੜ ਲੈ ਦਾੜ੍ਹੀ। ਮਾਂ ਨੂੰ ਮਾਰੇ ਘਰੋਂ ਧੱਕੇ ਤੇ ਪਿਓ ਦੀ ਫੜ ਲੈ ਦਾੜ੍ਹੀ। ਇਹਦੇ ਵਰਗੀ ਗੱਲ ਕੋਈ ਲੋਕੋ ਹੋਰ ਕੀ ਹੋਣੀ ਮਾੜੀ। ਇਹਦੇ ਵਰਗੀ ਗੱਲ ਕੋਈ ਲੋਕੋ ਹੋਰ ਕੀ ਹੋਣੀ ਮਾੜੀ। ਜਿਨ੍ਹਾਂ ਨੂੰ ਸੀ ਗਲ ਨਾਲ ਲਾਇਆ, ਜਿਨ੍ਹਾਂ ਨੂੰ ਸੀ ਗਲ ਨਾਲ ਲਾਇਆ, ਗਲ ਪੈਂਦੇ ਅੱਜ ਉਹ। ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ, ਭਾਵੇਂ ਧੀਆਂ ਦੇ ਦੇਈਂ ਦੋ। ਮਾੜਾ ਪੁੱਤ ਨਾ ਦੇਈਂ ਰੱਬਾ, ਭਾਵੇਂ ਧੀਆਂ ਦੇ ਦੇਈਂ ਦੋ। ਲੱਖ ਲਾਹਨਤ ਉਸ ਪੁੱਤ ਤੇ ਜਿਹੜਾ ਪਿਓ ਦੀ ਇੱਜ਼ਤ ਰੋਲੇ। ਵਿੱਚ ਨਸ਼ੇ ਦੇ ਮਾਂ ਭੈਣ ਨੂੰ ਜਿਹੜਾ ਮਾੜਾ ਬੋਲੇ। ਵਿੱਚ ਨਸ਼ੇ ਦੇ ਮਾਂ ਭੈਣ ਨੂੰ ਜਿਹੜਾ ਮਾੜਾ ਬੋਲੇ। ਉਹ ਨਾ ਪਾਣੀ ਪੁੱਛਦੇ ਜਿਨ੍ਹਾਂ ਨੂੰ, ਉਹ ਨਾ ਪਾਣੀ ਪੁੱਛਦੇ ਜਿਨ੍ਹਾਂ ਨੂੰ, ਰਹੇ ਖਵਾਉਂਦੇ ਘਿਓ। ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ, ਭਾਵੇਂ ਧੀਆਂ ਦੇ ਦੇਈਂ ਦੋ। ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ, ਭਾਵੇਂ ਧੀਆਂ ਦੇ ਦੇਈਂ ਦੋ। ਪੁੱਤਾਂ ਨਾਲੋਂ ਧੀਆਂ ਚੰਗੀਆਂ ਜੋ ਸੋਚਣ ਮਾਪਿਆਂ ਬਾਰੇ। ਪੁੱਤਾਂ ਨਾਲੋਂ ਧੀਆਂ ਚੰਗੀਆਂ ਜੋ ਸੋਚਣ ਮਾਪਿਆਂ ਬਾਰੇ। ਔਖੇ ਵੇਲੇ ਬਣ ਜਾਂਦੀਆਂ ਧੀਆਂ ਫੇਰ ਸਹਾਰੇ। ਔਖੇ ਵੇਲੇ ਬਣ ਜਾਂਦੀਆਂ ਧੀਆਂ ਫੇਰ ਸਹਾਰੇ। ਪੱਕੇ ਪਿੰਡ ਤਰਸੇਮ ਕਹੇ ਨਾ, ਪੱਕੇ ਪਿੰਡ ਤਰਸੇਮ ਕਹੇ ਨਾ, ਕਰੋ ਪੁੱਤਾਂ ਦਾ ਮੋਹ। ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ, ਭਾਵੇਂ ਧੀਆਂ ਦੇ ਦੇਈਂ ਦੋ। ਮਾੜਾ ਪੁੱਤ ਨਾ ਦੇਈਂ ਰੱਬਾ, ਭਾਵੇਂ ਧੀਆਂ ਦੇ ਦੇਈਂ ਦੋ।
ਧੀਆਂ ਬਣਨ ਸਹਾਰਾ ਜਦ ਪੁੱਤ ਨੀ ਸੇਵਾ ਕਰਦੇ। ਧੀਆਂ ਬਣਨ ਸਹਾਰਾ ਜਦ ਪੁੱਤ ਨੀ ਸੇਵਾ ਕਰਦੇ। ਅਟੱਲਗੜ੍ਹ ਵਾਲਿਆ ਕਾਹਤੋਂ ਲੋਕੀਂ ਧੀਆਂ ਜੰਮਣ ਤੋਂ ਡਰਦੇ। ਰਾਜ ਕਹੇ ਉਹਨਾਂ ਵੱਲ ਵੇਖ ਕੇ, ਰਾਜ ਕਹੇ ਉਹਨਾਂ ਵੱਲ ਵੇਖ ਕੇ ਦਿਲ ਪੈਂਦਾ ਜੇ ਰੋ। ਮੈਨੂੰ ਮਾੜਾ ਪੁੱਤ ਨਾ ਦੇਈਂ ਰੱਬਾ, ਭਾਵੇਂ ਧੀਆਂ ਦੇ ਦੇਈਂ ਦੋ। ਮਾੜਾ ਪੁੱਤ ਨਾ ਦੇਈਂ ਰੱਬਾ, ਭਾਵੇਂ ਧੀਆਂ ਦੇ ਦੇਈਂ ਦੋ।